ਗ੍ਰਾਮ ਪੰਚਾਇਤ ਗ੍ਰਾਮ ਸਭਾ ਦੇ ਵਿੱਚ ਲੋਕੀ ਬਹੁਤ ਕਨਫਿਊਜ਼ ਹੁੰਦੇ ਆ ਕਿ ਆਖਰ 'ਚ ਇਹ ਕੀ ਹੈ, ਕਿ ਸਰਕਾਰ ਦਾ ਕੀ ਉਸ 'ਚ ਰੋਲ ਹੁੰਦਾ ਹੈ ਤੇ ਪੰਚਾਇਤਾਂ ਦਾ ਉਸ 'ਚ ਕੀ ਰੋਲ ਹੁੰਦਾ ਹੈ ਤੇ ਪਿੰਡਾਂ ਵਾਲਾ ਦਾ ਉਸ 'ਚ ਕੀ ਰੋਲ ਹੁੰਦਾ ਹੈ।
ਜੇ ਸਰਬਸੰਮਤੀ ਨਾਲ ਇਲੈਕਸ਼ਨ ਹੋਊਗੀ ਤੇ ਸਾਰੇ ਸਹੀ ਬੰਦੇ ਚੁਣ ਕੇ ਆਉਣਗੇ ਤਾਂ ਪਿੰਡ 'ਚ ਧੜੇਬਾਜ਼ੀ ਵੀ ਨਹੀਂ ਹੋਊ ਤੇ ਖਰਚ ਵੀ ਨਹੀਂ ਹੋਊਗਾ ਤੇ ਜਿਹੜਾ ਨਸ਼ਿਆਂ ਦਾ ਰੋਜ਼ ਦਾ ਰੌਲਾ ਪੈਂਦਾ ਤੇ ਕੋਈ ਨਸ਼ਿਆਂ ਦੀ ਵਰਤੋਂ ਵਾਲੀ ਗੱਲ ਵੀ ਨਹੀਂ ਹੋਊ। ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹੀ ਜਾਗਰੂਕ ਕਰਨ ਵਾਲੀ ਗੱਲ ਆ ਕਿ ਜਿਹੜੇ ਪਿੰਡ ਦੇ ਵਾਸੀ ਨੇ, ਜਿਹੜੇ ਪਿੰਡ ਦੇ ਵੋਟਰ ਨੇ, ਉਹਨਾਂ ਕੋਲੇ ਕਿੰਨੀਆਂ ਪਾਵਰਾਂ ਨੇ, ਕਿੰਨੇ ਅਖਤਿਆਰ ਨੇ, ਉਹਨਾਂ ਬਾਰੇ ਹੁਣ ਤੱਕ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਜਿਹੜੀ ਹੋਣੀ ਚਾਹੀਦੀ ਸੀ।
ਤੁਸੀਂ ਡਰੱਗਸ ਦੀ ਗੱਲ ਕੀਤੀ ਹੈ, ਨੌਜਵਾਨਾਂ ਦੇ ਵਿੱਚ ਵਾਧਾ ਜਾ ਰਿਹਾ ਪੰਜਾਬ 'ਚ, ਪਿੰਡਾਂ ਦੇ ਵਿੱਚ। ਸਰਕਾਰ ਉਹਨਾਂ ਵੱਲ ਖੁੱਲ੍ਹ ਕੇ ਚੱਲ ਨਹੀਂ ਪਾਉਂਦੀ, ਖਿਲਾਫ ਉਹਨਾਂ ਦੇ ਚੱਲ ਨਹੀਂ ਪਾਉਂਦੀ ਡਰੱਗਸ ਡੀਲਰ ਦੇ ਅਗੇਂਸਟ।
ਜਾਂ ਮੈਂ ਇਹ ਵੀ ਕਹੂੰਗਾ ਕਿ ਜਿਹੜੇ NRI ਲੋਕ ਵੀ ਨੇ, ਉਹ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਪੈਦਾ ਕਰਦੇ ਨੇ।
ਪਿੰਡਾਂ ਦੇ ਵਿੱਚ ਇੱਕ ਚੀਜ਼ ਹੋਰ ਦੇਖੀ ਜਾ ਰਹੀ ਹੈ, ਪਿੰਡ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਹੈ, ਲੋਕੀ ਬਾਹਰ ਮੂਵ ਹੋਈ ਜਾ ਰਹੇ ਹੈ ਕਿਉਂਕਿ ਸਰਕਾਰਾਂ ਕੋਲ ਉਹਨਾਂ ਵਾਸਤੇ ਜੌਬਸ ਨਹੀਂ ਹੈਗੀਆਂ। ਉਹ ਸੋਚ ਬਦਲਣ ਵਾਸਤੇ ਪਿੰਡਾਂ ਵਾਲਿਆਂ ਨੂੰ ਕੀ ਕਰਨਾ ਚਾਹੀਦਾ, ਮਤਲਬ ਤੁਹਾਡੇ ਹਿਸਾਬ?
ਸਾਰਿਆਂ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜੋ ਵੀ ਸਮਾਜ ਸੇਵੀ ਨੇ, ਸਾਰਿਆਂ ਨੂੰ ਇਹ ਗੱਲ ਫੈਲਾਉਣੀ ਵੀ ਚਾਹੀਦੀ ਆ ਕਿ ਕੋਸ਼ਿਸ਼ ਕੀਤੀ ਜਾਵੇ ਹਰੇਕ ਪਿੰਡ ਵਿੱਚ ਸਰਬਸੰਮਤੀ ਨਾਲ ਗ੍ਰਾਮ ਪੰਚਾਇਤ ਚੁਣੀ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ 7 'ਚ ਤੁਹਾਡਾ ਸਵਾਗਤ ਹੈ। ਮੈਂ ਮਨੀ ਅੱਜ ਪਹੁੰਚਿਆ ਪਰਮਿੰਦਰ ਗਿੱਲ ਜੀ ਐਡਵੋਕੇਟ ਜੀ ਕੋਲ, ਜੋ ਅੱਜ ਖਾਸ ਗੱਲਬਾਤ ਆਪਾਂ ਗੱਲ ਕਰਾਂਗੇ ਪੰਚਾਇਤ ਚੋਣਾਂ ਬਾਰੇ, ਕੀ ਹੈ, ਕੀ ਪ੍ਰੋਸੈਸ ਹੁੰਦਾ ਹੈ, ਆਉਣ ਵਾਲੇ ਟਾਈਮ 'ਚ ਜਿਹੜੀ ਚੋਣਾਂ ਵੀ ਪੰਚਾਇਤ ਦੀਆਂ ਆਉਣੀਆਂ, ਉਸ ਬਾਰੇ ਆਪਾਂ ਖਾਸ ਗੱਲਬਾਤ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਪਰਮਿੰਦਰ ਗਿੱਲ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਇਹ ਮਨੀ ਜੀ, ਜਿਵੇਂ ਤੁਹਾਨੂੰ ਪਤਾ ਹੀ ਆ, ਪੰਜਾਬ ਸਟੇਟ ਦੇ ਵਿੱਚ ਜਿਹੜੀਆਂ ਗ੍ਰਾਮ ਪੰਚਾਇਤਾਂ ਨੇ, ਉਹਨਾਂ ਸਾਰੀਆਂ ਨੂੰ ਪੰਜਾਬ ਸਰਕਾਰ ਨੇ, ਕਿਉਂਕਿ ਉਹਨਾਂ ਦੀ ਮਿਆਦ ਪੂਰੀ ਹੋ ਗਈ ਹੈ, ਉਹ ਹੁਣ ਗ੍ਰਾਮ ਪੰਚਾਇਤਾਂ ਨੂੰ ਡਿਜ਼ੋਲਵ ਕਰਕੇ ਪ੍ਰਬੰਧਕ ਲਾਏ ਹੋਏ ਆ ਤੇ ਆਉਣ ਵਾਲੇ ਸਮੇਂ 'ਚ ਜਲਦੀ ਹੀ ਸਾਰੇ ਪੰਜਾਬ ਵਿੱਚ ਜਿੰਨੀਆਂ ਗ੍ਰਾਮ ਪੰਚਾਇਤਾਂ ਨੇ ਪਿੰਡਾਂ ਦੇ ਵਿੱਚ, ਉਹਨਾਂ ਦੀ ਚੋਣ ਜਲਦੀ ਹੋਣੀ ਆ ਤੇ ਪ੍ਰੋਸੈਸ ਸ਼ੁਰੂ ਹੋਇਆ ਹੋਇਆ।
ਸਰ, ਗ੍ਰਾਮ ਪੰਚਾਇਤ ਗ੍ਰਾਮ ਸਭਾ ਦੇ ਵਿੱਚ ਲੋਕੀ ਬਹੁਤ ਕਨਫਿਊਜ਼ ਹੁੰਦੇ ਆ ਕਿ ਆਖਰ 'ਚ ਇਹ ਕੀ ਹੈ, ਕਿ ਸਰਕਾਰ ਦਾ ਕੀ ਉਸ 'ਚ ਰੋਲ ਹੁੰਦਾ ਹੈ ਤੇ ਪੰਚਾਇਤਾਂ ਦਾ ਉਸ 'ਚ ਕੀ ਰੋਲ ਹੁੰਦਾ ਹੈ ਤੇ ਪਿੰਡਾਂ ਵਾਲਾ ਦਾ ਉਸ 'ਚ ਕੀ ਰੋਲ ਹੁੰਦਾ ਹੈ।
ਮਨੀ ਜੀ, ਤੁਹਾਡਾ ਬਹੁਤ ਵਧੀਆ ਸਵਾਲ ਆ। ਇਹ ਜਿਹੜਾ ਗ੍ਰਾਮ ਪੰਚਾਇਤ ਐਕਟ ਆ ਪੰਜਾਬ ਦੇ ਵਿੱਚ ਜਿਹੜਾ ਲਾਗੂ ਹੋਇਆ ਹੋਇਆ, ਉਹ ਹੈ ਗ੍ਰਾਮ ਪੰਚਾਇਤ ਐਕਟ 1994। ਇਹ ਪਹਿਲਾਂ ਮੈਂ ਐਕਟ ਬਾਰੇ ਥੋੜ੍ਹਾ ਦੱਸਣਾ ਚਾਹੁੰਦਾ ਤੁਹਾਨੂੰ। ਇਹ ਐਕਟ ਕਿਉਂਕਿ ਸਾਡੇ ਦੇਸ਼ ਦੀ ਪਾਰਲੀਮੈਂਟ ਨੇ ਸਾਡੇ ਸੰਵਿਧਾਨ ਵਿੱਚ 73ਵੀਂ ਸੰਵਿਧਾਨਕ ਸੋਧ ਕੀਤੀ ਸੀ ਅਤੇ ਉਹਦੇ ਆਧਾਰ 'ਤੇ ਹੀ ਭਾਰਤ ਦੀਆਂ ਸਾਰੀਆਂ ਸਟੇਟਾਂ ਵਿੱਚ ਸਾਰੀਆਂ ਸਟੇਟਾਂ ਨੇ ਗ੍ਰਾਮ ਪੰਚਾਇਤ ਐਕਟ ਬਣਾਏ ਅਤੇ ਲਾਗੂ ਕੀਤੇ। ਉਹਦੇ ਆਧਾਰ 'ਤੇ ਹੀ ਸਾਡੇ ਪੰਜਾਬ ਸਟੇਟ ਵਿੱਚ ਗ੍ਰਾਮ ਪੰਚਾਇਤੀ ਰਾਜ ਐਕਟ 1994 ਹੋਂਦ ਵਿੱਚ ਆਇਆ। ਇਹਦੇ ਵਿੱਚ ਜਿਹੜਾ ਤੁਸੀਂ ਪੁੱਛਿਆ ਗ੍ਰਾਮ ਸਭਾ ਅਤੇ ਗ੍ਰਾਮ ਪੰਚਾਇਤ ਦਾ, ਅਜੇ ਤੱਕ ਵੀ ਇੰਨਾ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਸਾਡੇ ਪਿੰਡਾਂ ਵਾਲਿਆਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ, ਜਿਹੜੇ ਪੇਂਡੂ ਨੇ, ਉਹਨਾਂ ਨੂੰ ਗ੍ਰਾਮ ਸਭਾ ਦੀ ਮਹੱਤਤਾ ਬਾਰੇ ਅਜੇ ਤੱਕ ਵੀ ਜਾਣਕਾਰੀ ਨਹੀਂ। ਅਤੇ ਇਹ ਜਿਹੜੀ ਗ੍ਰਾਮ ਸਭਾ, ਮੈਂ ਤੁਹਾਨੂੰ ਸਮਝਾਉਣ ਲਈ ਥੋੜ੍ਹਾ ਸਰਲ ਤੌਰ 'ਤੇ ਕਹਿ ਰਿਹਾ, ਮੋਟੇ ਤੌਰ 'ਤੇ ਕਹਿ ਰਿਹਾ, ਜਿਵੇਂ ਸਾਡੇ ਦੇਸ਼ ਵਿੱਚ ਪਾਰਲੀਮੈਂਟ ਹੈ, ਉਹ ਉਸੇ ਤਰ੍ਹਾਂ ਹੀ ਜਿਹੜੀ ਗ੍ਰਾਮ ਸਭਾ ਹੈਗੀ ਉਹ ਗ੍ਰਾਮ ਪੰਚਾਇਤ ਦੀ ਪਾਰਲੀਮੈਂਟ ਆ, ਅਤੇ ਜਿਹੜੀ ਗ੍ਰਾਮ ਪੰਚਾਇਤ ਆ ਉਹ ਤਾਂ ਉਹਦੀ ਐਗਜ਼ੈਕਟਿਵ ਆ। ਜਿਹੜੀ ਗ੍ਰਾਮ ਸਭਾ ਉਹਦੇ ਕੀ ਫੰਕਸ਼ਨ ਨੇ, ਉਹਨੇ ਕੀ ਕਰਨਾ ਹੈਗਾ, ਉਹ ਸੈਕਸ਼ਨ 5 ਜਿਹੜਾ ਹੈਗਾ ਇਹ ਐਕਟ ਉਹਦੇ ਵਿੱਚ ਪੂਰੇ ਡਿਟੇਲ 'ਚ ਲਿਖੇ ਨੇ ਮਨੀ ਜੀ।
ਸੈਕਸ਼ਨ 5 ਡਿਟੇਲ ਦੇ ਵਿੱਚ ਜੇ ਥੋੜ੍ਹਾ ਤੁਸੀਂ ਬਰੀਫ ਕਰਨਾ ਚਾਹੋ, ਐਕਚੁਅਲ 'ਚ ਉਹ ਹੈ ਕੀ ਅਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਤੁਸੀਂ ਉਹ ਦੱਸਣਾ ਚਾਹੋਗੇ ਉਹਨਾਂ ਨੂੰ?
ਇਹ ਜਿਹੜਾ ਸੈਕਸ਼ਨ 5 ਆ, ਉਹਦੇ ਵਿੱਚ ਜਿਹੜੀ ਗ੍ਰਾਮ ਸਭਾ ਦਾ ਕੌਣ ਮੈਂਬਰ ਆ, ਜਿੰਨੇ ਵੀ ਗ੍ਰਾਮ ਪੰਚਾਇਤ ਦੇ ਵਿੱਚ ਜਿਹੜੇ ਵੋਟਰ ਨੇ ਗ੍ਰਾਮ ਪੰਚਾਇਤ ਦੇ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਨੇ। ਅਤੇ ਇਸ ਜਿਹੜਾ ਸੈਕਸ਼ਨ 5 ਆ, ਇਸ ਐਕਟ ਦੇ ਅਧੀਨ ਗ੍ਰਾਮ ਸਭਾ ਨੇ ਹੀ ਗ੍ਰਾਮ ਪੰਚਾਇਤ ਨੇ ਕੀ ਕੰਮ ਕਰਨੇ ਆ, ਪਿੰਡ ਸੰਬੰਧੀ ਕੀ ਕੰਮ ਕਰਨੇ ਆ, ਉਹਦੇ ਸਾਰੇ ਫੈਸਲੇ ਗ੍ਰਾਮ ਸਭਾ ਨੇ ਲੈਣੇ ਆ। ਅਤੇ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਗ੍ਰਾਮ ਸਭਾ ਦੇ ਵਿੱਚ ਸਾਰੇ ਵੋਟਰ ਉਹਦੇ ਮੈਂਬਰ ਨੇ, ਉਹਨਾਂ ਦਾ ਇਜਲਾਸ ਕਰਨਾ ਵੀ ਸਾਲ ਵਿੱਚ 2 ਵਾਰੀ ਉਹ ਮੈਂਡੇਟਰੀ ਹੈਗਾ, ਲਾਜ਼ਮੀ ਹੈਗਾ। ਇੱਕ ਹਾੜੀ ਦਾ ਫਸਲ ਵੱਢਣ ਤੋਂ ਬਾਅਦ ਜੂਨ ਵਿੱਚ ਅਤੇ ਦੂਸਰਾ ਸਾਉਣੀ ਦੀ ਫਸਲ ਵੱਢਣ ਤੋਂ ਬਾਅਦ ਦਸੰਬਰ ਮਹੀਨੇ ਵਿੱਚ ਆਮ ਇਜਲਾਸ ਹੋਣਾ, ਜਿਹਦੇ ਵਿੱਚ ਗ੍ਰਾਮ ਪੰਚਾਇਤ ਨੇ ਪਹਿਲਾਂ ਜੋ ਕੰਮ ਕੀਤੇ ਉਹਨਾਂ ਦੀ ਡਿਸਕਸ਼ਨ ਅਤੇ ਇਸੇ ਤਰ੍ਹਾਂ ਹੀ ਜਿਹੜੇ ਕੰਮ ਅੱਗੇ ਲਈ ਕਰਨੇ ਆ ਉਹਨਾਂ ਬਾਰੇ ਆਮ ਇਜਲਾਸ ਦੇ ਵਿੱਚ ਫੈਸਲੇ ਹੋਣੇ ਨੇ।
ਸਰ, ਪੰਚਾਇਤ ਦੇ ਚੋਣਾਂ ਹੋਣ ਤੋਂ ਬਾਅਦ ਜਿਹੜੇ ਲੋਕ ਪ੍ਰਧਾਨ ਬਣਦੇ, ਕੁਝ ਬਣਦੇ ਆ, ਲੋਕੀ ਬੜੇ ਕਨਫਿਊਜ਼ ਹੁੰਦੇ ਆ ਕਿ ਕਈ ਕਹਿੰਦੇ ਆ, ਲੋਕਾਂ ਦੇ ਵਿੱਚ ਗੱਲਬਾਤ ਚੱਲਦੀ ਰਹਿੰਦੀ ਕਿ ਫਲਾਣੇ ਨੂੰ ਇੰਨੀ ਗ੍ਰਾਂਟ ਮਿਲੀ ਆ, ਫਲਾਣਾ ਗ੍ਰਾਂਟ ਖਾ ਗਿਆ, ਫਲਾਣੇ ਨੂੰ ਇੰਨੀ ਗ੍ਰਾਂਟ ਮਿਲੀ ਹੈ, ਫਲਾਣਾ ਇੰਨਾ ਗ੍ਰਾਂਟ ਖਾ ਗਿਆ ਅਤੇ ਪਿੰਡ ਦੇ ਕੋਈ ਕੰਮ ਨਹੀਂ ਹੋਏ, ਪੰਚਾਇਤਾਂ ਦੇ ਕੋਈ ਕੰਮ ਨਹੀਂ ਹੋਏ। ਅਤੇ ਉਸ ਰਿਗਾਰਡਿੰਗ ਕੋਈ ਇਨਕੁਆਇਰੀ ਕਿਸੇ ਦੀ ਕੁਝ ਹੁੰਦੀ ਨਹੀਂ ਹੈ? ਕੋਈ ਇਹੋ ਜਿਹਾ ਸੈਸ਼ਨ ਆਇਆ ਜਿਸ ਦੇ ਅਗੇਂਸਟ ਇਹ ਚੀਜ਼ਾਂ ਹੋ ਸਕਦੀਆਂ?
ਇਹ ਜਿਹੜਾ ਤੁਹਾਡਾ ਸਵਾਲ ਆ, ਇਹ ਜੇ ਗ੍ਰਾਮ ਸਭਾ ਦੇ ਫੰਕਸ਼ਨ ਠੀਕ ਹੋਣ ਤਾਂ ਆਪਣੇ ਆਪ ਉਹ ਗ੍ਰਾਮ ਪੰਚਾਇਤ ਦੇ ਸਾਰੇ ਕੰਮਾਂ ਦੇ ਉੱਤੇ ਆਪਣੇ ਆਪ ਇੱਕ ਚੈੱਕ ਹੈਗਾ। ਤੇ ਜਦੋਂ ਮਤਲਬ ਜਿਹੜਾ ਸਭ ਤੋਂ ਮਾੜੀ ਗੱਲ ਆ ਦੱਸਣ ਵਾਲੀ, ਉਹ ਇਹ ਆ ਕਿ ਜਦੋਂ ਦਾ 1994 ਤੋਂ ਐਕਟ ਲਾਗੂ ਹੋਇਆ, ਇਹ ਜਿਹੜੇ ਗ੍ਰਾਮ ਸਭਾ ਦੇ ਰੈਗੂਲਰ ਮੈਂਡੇਟਰੀ ਆਮ ਇਜਲਾਸ ਹੋਣੇ ਨੇ, ਉਹ ਦਰਅਸਲ ਮੌਕੇ 'ਤੇ ਨਹੀਂ ਹੁੰਦੇ, ਉਹ ਸਿਰਫ ਰਜਿਸਟਰਾਂ 'ਚ ਕਾਰਵਾਈ ਪਾ ਦਿੱਤੀ ਜਾਂਦੀ ਆ। ਜੇ ਉਹ ਜੈਨੂਅਨ ਹੋਣ ਲੱਗ ਜਾਣ ਤਾਂ ਜਿਹੜੇ ਆ ਗਲਤ ਗੱਲਾਂ ਹੁੰਦੀਆਂ ਨੇ ਪੰਚਾਇਤਾਂ 'ਚ, ਘਪਲੇ ਹੁੰਦੇ ਨੇ, ਜਿਵੇਂ ਕੋਈ ਗਰਾਂਟਾਂ ਦੇ ਰੌਲੇ ਹੁੰਦੇ ਨੇ, ਉਹ ਸਾਰੇ ਆਪਣੇ ਆਪ ਉਹ ਹੋਣੋਂ ਰੋਕੇ ਜਾ ਸਕਦੇ ਆ।
ਸਰ, ਲੋਕਾਂ ਨੂੰ ਵੀ ਪਤਾ ਹੈ ਕਿ ਘਪਲੇ ਹੁੰਦੇ ਆ ਪੰਚਾਇਤਾਂ 'ਚ, ਕੁਝ ਹੁੰਦਾ, ਬਟ ਉਹਨਾਂ ਦੁਆਰਾ ਜੇ ਕੋਈ ਸ਼ਿਕਾਇਤ ਕੀਤੀ ਜਾਂਦੀ ਹੈ ਜਾਂ ਕੁਝ ਕੀਤਾ ਜਾਂਦਾ ਹੈ, ਉਹਨਾਂ ਦੀ ਕੋਈ ਇਨਕੁਆਇਰੀ ਨਹੀਂ ਚੱਲਦੀ, ਕੁਛ ਨਹੀਂ ਚੱਲਦੀ। ਧੜੇਬਾਜ਼ੀਆਂ ਸਗੋਂ ਕਿ ਬਣਦੀਆਂ ਪਿੰਡਾਂ ਦੇ ਵਿੱਚ ਕਿ ਆ ਫਲਾਣੇ ਬੰਦੇ ਨੇ ਸਾਨੂੰ ਖਰਾਬ ਕੀਤਾ, ਇਹਨੂੰ ਖਰਾਬ ਕਰੋ ਤੁਸੀਂ। ਇਸ ਬਾਰੇ ਕੀ ਲੋਕਾਂ ਨੂੰ ਕੀ ਜਾਗਰੂਕ ਕਰੋਗੇ ਤੁਸੀਂ ਆਪਣੀ ਜਿਹੜੇ ਲੋਕਾਂ ਦੇ ਹੱਥ ਜਿਹੜੀ ਪਾਵਰ ਹੈ ਉਹ ਅਸਲੀ ਪਾਵਰ ਹੈ?
ਕਿਉਂਕਿ ਹੁਣ ਇਲੈਕਸ਼ਨ ਆ ਰਹੀਆਂ ਨੇ, ਜਦੋਂ ਹੁਣ ਆਪਾਂ ਨੂੰ ਦਿਖ ਰਿਹਾ ਕਿ ਇਹ ਇਲੈਕਸ਼ਨਾਂ ਜਲਦੀ ਹੋਣੀਆਂ ਨੇ ਤੇ ਇਹ ਮੈਂਡੇਟਰੀ ਨੇ। ਇਹ ਜਿਹੜਾ ਪੰਜਾਬ ਸਟੇਟ ਦਾ ਇਲੈਕਸ਼ਨ ਕਮਿਸ਼ਨਰ ਹੈ, ਇਹ ਇਲੈਕਸ਼ਨਾਂ ਉਸ ਨੇ ਕਰਾਉਣੀਆਂ ਨੇ ਗ੍ਰਾਮ ਪੰਚਾਇਤ ਦੀਆਂ, ਉਸੇ ਤਰ੍ਹਾਂ ਹੀ ਜਿਹੜੀ ਉਹ ਬਲਾਕ ਸੰਮਤੀ ਨੇ, ਇਸੇ ਤਰ੍ਹਾਂ ਹੀ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਨੇ। ਉਹਦੇ ਵਿੱਚ ਜਿਹੜਾ ਕੁਝ ਪਹਿਲਾਂ ਹੁੰਦਾ, ਉਹਦੇ ਵਿੱਚ ਅਸੀਂ ਕੋਈ ਆਪਣਾ ਵੀ ਵਧੀਆ ਸੁਧਾਰ ਹੋਵੇ ਤਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਹੋ ਸਕੇ ਸਰਬਸੰਮਤੀ ਹੋਵੇ ਇੱਕ। ਦੂਸਰਾ ਹੈ ਕਿ ਉਹ ਸਰਬਸੰਮਤੀ ਦੇ ਵਿੱਚ ਜਿਹੜੇ ਆਉਣ ਪਿੰਡ ਦੇ ਬੰਦੇ, ਉਹ ਸੁਹਿਰਦ ਹੋਣ ਪਿੰਡ ਦੀ ਭਲਾਈ ਲਈ। ਉਹ ਸੁਹਿਰਦ ਤਾਂ ਹੀ ਹੋ ਸਕਦੇ ਨੇ ਜੇ ਜੋ ਪਿੰਡ ਗ੍ਰਾਮ ਪੰਚਾਇਤ ਦੇ ਵਿੱਚ ਰਹਿਣ ਵਾਲੇ, ਹੁਣ ਇਹ ਜ਼ਿੰਮੇਵਾਰੀ ਖਾਸ ਤੌਰ 'ਤੇ ਨੌਜਵਾਨਾਂ 'ਤੇ ਆ ਜਾਂਦੀ ਆ। ਹਰੇਕ ਪਿੰਡ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਨੇ ਤੇ ਉਹਨਾਂ ਦੇ ਵਿੱਚੋਂ ਵੀ ਜਿਹੋ ਜਿਹੀ ਹਾਲਤ ਆ, ਬੇਰੁਜ਼ਗਾਰ ਵੀ ਨੇ ਤੇ ਉਹ ਮਤਲਬ ਜ਼ਿਆਦਾ ਟਾਈਮ ਹੁਣ ਉਹ ਪਿੰਡ ਵਿੱਚ ਵੀ ਰਹਿੰਦੇ ਨੇ। ਉਹ ਉਹਨਾਂ ਦਾ ਰੋਲ ਆ ਕਿ ਉਹ ਪਿੰਡ ਨੂੰ ਕੀ ਸਮੱਸਿਆਵਾਂ ਨੇ, ਉਹਨਾਂ ਨੂੰ ਕਿਵੇਂ ਹੱਲ ਕਰਨਾ ਤੇ ਉਹਨਾਂ ਨੂੰ ਕੌਣ ਹੱਲ ਕਰ ਸਕਦਾ, ਉਹਨਾਂ ਬਾਰੇ ਇੱਕ ਰਾਏ ਬਣਾਉਣ ਲਈ ਇਹ ਸਾਡੇ ਨੌਜਵਾਨ, ਇਸੇ ਤਰ੍ਹਾਂ ਹੀ ਜਿਹੜੀਆਂ ਔਰਤਾਂ ਨੇ ਉਹ ਵੱਧ ਸਮਾਂ ਪਿੰਡ 'ਚ ਰਹਿੰਦੀਆਂ ਨੇ, ਜਿਹੜੀਆਂ ਘਰ ਦਾ ਕੰਮ ਕਰਦੀਆਂ ਨੇ, ਤੇ ਬਜ਼ੁਰਗ ਜਿਹੜੇ ਜਿਨ੍ਹਾਂ ਕੋਲੇ ਤਜਰਬਾ ਹੈਗਾ, ਉਹ ਰਲ ਕੇ ਜੇ ਸਰਬਸੰਮਤੀ ਵਾਲੇ ਪਾਸੇ ਨੂੰ ਤੁਰਨ, ਜਿਹੜੇ ਯੋਗ ਵਿਅਕਤੀ ਨੇ ਉਹ ਪੰਚ ਬਣ ਸਕਣ, ਸਰਪੰਚ ਬਣ ਸਕਣ, ਤਾਂ ਜਿਹੜੇ ਘਪਲੇ ਹੁੰਦੇ ਨੇ ਪਹਿਲਾਂ, ਜੋ ਮਾੜੀਆਂ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਟਲ ਸਕਦੀਆਂ। ਇੱਕ ਗੱਲ। ਦੂਸਰਾ, ਜਿਹੜੀ ਸਟੇਟ ਗੌਰਮੈਂਟ ਆ ਉਹ ਇਨਸੈਂਟਿਵ ਵੀ ਦਿੰਦੇ ਆ ਵੀ ਜਿੱਥੇ ਸਰਬਸੰਮਤੀ ਨਾਲ ਇਲੈਕਸ਼ਨ ਹੋਊਗੀ, ਉਹਨਾਂ ਨੂੰ ਗ੍ਰਾਂਟ ਵੀ ਦਿੰਦੇ ਆ ਉਹ। ਇਸੇ ਤਰ੍ਹਾਂ ਹੀ ਜੇ ਸਰਬਸੰਮਤੀ ਨਾਲ ਇਲੈਕਸ਼ਨ ਹੋਊਗੀ ਤੇ ਸਾਰੇ ਸਹੀ ਬੰਦੇ ਚੁਣ ਕੇ ਆਉਣਗੇ ਤਾਂ ਪਿੰਡ 'ਚ ਧੜੇਬਾਜ਼ੀ ਵੀ ਨਹੀਂ ਹੋਊ ਤੇ ਖਰਚ ਵੀ ਨਹੀਂ ਹੋਊਗਾ ਤੇ ਜਿਹੜਾ ਨਸ਼ਿਆਂ ਦਾ ਰੋਜ਼ ਦਾ ਰੌਲਾ ਪੈਂਦਾ ਤੇ ਕੋਈ ਨਸ਼ਿਆਂ ਦੀ ਵਰਤੋਂ ਵਾਲੀ ਗੱਲ ਵੀ ਨਹੀਂ ਹੋਊ। ਤੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪਿੰਡ ਨੇ, ਇਹੀ ਬੁਨਿਆਦੀ ਯੂਨਿਟ ਨੇ। ਥੋੜ੍ਹੀਆਂ ਜ਼ਿਆਦਾ ਨੰਬਰ ਨਹੀਂ ਹੁੰਦਾ ਵੋਟਾਂ ਦਾ, ਕੋਈ 500 ਤੋਂ 250 ਤੋਂ ਇਹ ਲਗਭਗ ਇਸ ਤਰ੍ਹਾਂ ਦੀ ਗਿਣਤੀ ਆਮ ਪਿੰਡਾਂ ਦੇ ਵਿੱਚ ਹੈਗੀ ਆ ਇੱਕ ਗ੍ਰਾਮ ਪੰਚਾਇਤ ਦੇ ਵੋਟਰਾਂ ਦੀ। ਜੇ ਉਹ ਸਾਰਾ ਸਾਲ ਹਰੇਕ ਦੁੱਖ ਸੁੱਖ 'ਚ ਇਕੱਠੇ ਰਹਿੰਦੇ ਨੇ, ਤਾਂ ਜੇ ਜਿਹੜੀਆਂ ਇਹ ਇਲੈਕਸ਼ਨਾਂ ਨੇ, ਜਿਹੜੇ ਉੱਪਰ ਵਾਲੇ ਰਾਜਨੀਤਿਕ ਲੋਕ ਨੇ ਜਾਂ ਹੋਰ ਧਨਾਢ ਲੋਕ ਨੇ, ਜਾਂ ਮੈਂ ਇਹ ਵੀ ਕਹੂੰਗਾ ਕਿ ਜਿਹੜੇ NRI ਲੋਕ ਵੀ ਨੇ, ਉਹ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਪੈਦਾ ਕਰਦੇ ਨੇ ਆਪਣੇ ਹਿੱਤਾਂ ਲਈ, ਪਰ ਨੁਕਸਾਨ ਸਾਰੇ ਪਿੰਡ ਦਾ ਹੁੰਦਾ ਤੇ ਪਿੰਡ ਵਾਸੀਆਂ ਦਾ ਹੁੰਦਾ। ਇਸ ਲਈ ਸਭ ਤੋਂ ਪਹਿਲਾਂ ਕੋਸ਼ਿਸ਼ ਕਰਨੀ ਚਾਹੀਦੀ ਆ ਸਾਰਿਆਂ ਨੂੰ। ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਜੋ ਵੀ ਸਮਾਜ ਸੇਵੀ ਨੇ, ਸਾਰਿਆਂ ਨੂੰ ਇਹ ਗੱਲ ਫੈਲਾਉਣੀ ਵੀ ਚਾਹੀਦੀ ਆ ਕਿ ਕੋਸ਼ਿਸ਼ ਕੀਤੀ ਜਾਵੇ ਹਰੇਕ ਪਿੰਡ ਵਿੱਚ ਸਰਬਸੰਮਤੀ ਨਾਲ ਗ੍ਰਾਮ ਪੰਚਾਇਤ ਚੁਣੀ ਜਾਵੇ।
ਸਰ, ਤੁਸੀਂ ਡਰੱਗਸ ਦੀ ਗੱਲ ਕੀਤੀ ਹੈ, ਨੌਜਵਾਨਾਂ ਦੇ ਵਿੱਚ ਵਾਧਾ ਜਾ ਰਿਹਾ ਪੰਜਾਬ 'ਚ, ਪਿੰਡਾਂ ਦੇ ਵਿੱਚ। ਹਾਲਾਂਕਿ ਜਦੋਂ ਜਿਹਦਾ ਪੁੱਤ ਮਰਦਾ ਹੈ ਡਰੱਗਸ ਲੈ ਕੇ ਜਾਂ ਕੁਛ ਹੁੰਦਾ ਹੈ, ਜਦੋਂ ਉਹ ਸਰਕਾਰ ਨੂੰ ਗੁਹਾਰ ਲਾਉਣ ਜਾਂਦੇ ਹੈ, ਫਲਾਣੇ ਨੇ ਸਾਡਾ ਮੁੰਡਾ ਮਾਰਤਾ, ਸਾਡੇ ਫਲਾਣੇ ਨੇ ਨਸ਼ਾ ਦੇ ਕੇ ਮਾਰਤਾ, ਕੁਝ ਦੇ, ਸਰਕਾਰ ਉਹਨਾਂ ਵੱਲ ਖੁੱਲ੍ਹ ਕੇ ਚੱਲ ਨਹੀਂ ਪਾਉਂਦੀ, ਖਿਲਾਫ ਉਹਨਾਂ ਦੇ ਚੱਲ ਨਹੀਂ ਪਾਉਂਦੀ ਡਰੱਗਸ ਡੀਲਰ ਦੇ ਅਗੇਂਸਟ। ਇਹਦਾ ਕੀ ਕਾਰਨ ਮੰਨਦੇ ਹੋ ਕਿ ਪਿੰਡ ਦੇ ਲੋਕਾਂ 'ਚ ਕਮਜ਼ੋਰੀ ਹੈ ਜਾਂ ਸਰਕਾਰਾਂ 'ਚ ਕਮਜ਼ੋਰੀ ਹੈ?
ਇਹ ਵੈਸੇ ਤਾਂ ਜਿਹੜਾ ਸਾਰਾ ਤਾਣਾ ਬਾਣਾ ਹੀ ਆ, ਉਹ ਜਿਵੇਂ ਹੁਣ ਰੁਝਾਨ ਹੋਇਆ ਹੋਇਆ, ਉਹ ਸਾਰੇ ਹੀ ਰਲੇ ਹੋਏ ਨੇ ਨਸ਼ੇ ਫੈਲਾਉਣ ਦੇ ਵਿੱਚ, ਨਸ਼ੇ ਵੇਚਣ ਦੇ ਵਿੱਚ। ਜਿੱਥੋਂ ਤੱਕ ਨਸ਼ੇ ਰੋਕਣ ਵਾਲੀ ਗੱਲ ਆ, ਉਹ ਅਸਰਦਾਰ ਢੰਗ ਨਾਲ ਅੱਗੇ ਨਹੀਂ ਆ ਰਹੀ, ਪਰ ਜਿਹਦਾ ਨੁਕਸਾਨ ਹੋ ਗਿਆ ਤੇ ਹੋਣ ਜਾ ਰਿਹਾ, ਇਹ ਪੰਜਾਬ ਦੇ ਵਿੱਚ ਇੱਕ ਨਵਾਂ ਸੰਤਾਪ ਹੈਗਾ। ਇਹ ਮਤਲਬ ਦੁੱਖ ਦੀ ਰਾਗ ਹੈਗੀ ਪੰਜਾਬ ਦੀ। ਇਹਦਾ ਜਿੰਨਾ ਜਲਦੀ ਕੋਈ ਹੱਲ ਹੋਵੇ, ਉਨੀ ਉਹ ਇਹ ਗੱਲ ਵਧੀਆ ਹੋਊਗੀ।
ਸਰ, ਪਿੰਡਾਂ ਦੇ ਵਿੱਚ ਇੱਕ ਚੀਜ਼ ਹੋਰ ਦੇਖੀ ਜਾ ਰਹੀ ਹੈ, ਪਿੰਡ ਦੇ ਪਿੰਡ ਖਾਲੀ ਹੁੰਦੇ ਜਾ ਰਹੇ ਹੈ, ਲੋਕੀ ਬਾਹਰ ਮੂਵ ਹੋਈ ਜਾ ਰਹੇ ਹੈ, ਕਿਉਂਕਿ ਸਰਕਾਰਾਂ ਕੋਲ ਉਹਨਾਂ ਵਾਸਤੇ ਜੋਬਸ ਨਹੀਂ ਹੈਗੀਆਂ, ਸਰਕਾਰਾਂ ਕੋਲ ਉਹਨਾਂ ਵਾਸਤੇ ਸਹੂਲਤ ਦੇਣ ਵਾਸਤੇ ਨਹੀਂ ਹੈਗੀਆਂ। ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰ ਦਿੰਦੀ ਹੈ ਕਿ ਆਪਾਂ ਫਲਾਣੇ ਨੂੰ ਫਲਾਣੇ ਪਿੰਡ ਨੂੰ ਇੰਨਾ ਉੱਚਾ ਕਰ ਦਾਂਗੇ, ਫਲਾਣੇ ਪਿੰਡ ਨੂੰ ਇੰਨਾ ਉੱਚਾ ਕਰ ਦਾਂਗੇ, ਬਟ ਜਦੋਂ ਅਸਲ 'ਚ ਗਰਾਊਂਡ ਰਿਐਲਿਟੀ 'ਚ ਜਾ ਕੇ ਦੇਖੇ ਬੰਦਾ, ਸੱਤਾ ਦੀ ਸੱਤਾ ਖਾਲੀ ਪਈਆਂ ਅੱਜ ਡੇਟ 'ਚ। ਕੋਈ ਡਰੱਗਸ 'ਚ ਲੱਗਾ ਹੋਇਆ ਹੈ, ਕੋਈ ਦੇਸ਼ ਛੱਡ ਕੇ ਮਾਪੇ ਉਹਨਾਂ ਬੱਚਿਆਂ ਨੂੰ ਆਪਣੇ ਦੇਸ਼ ਛੱਡਣ ਨੂੰ ਮਜਬੂਰ ਕਰ ਦਿੰਦੇ ਕਿ ਇੱਥੇ ਸਾਡਾ ਪੁੱਤ ਡਰੱਗਸ ਦੇ ਵਿੱਚ ਫਸ ਨਾ ਜਾਵੇ। ਉਹ ਸੋਚ ਬਦਲਣ ਵਾਸਤੇ ਪਿੰਡਾਂ ਵਾਲਿਆਂ ਨੂੰ ਕੀ ਕਰਨਾ ਚਾਹੀਦਾ, ਮਤਲਬ ਤੁਹਾਡੇ ਹਿਸਾਬ ਨਾਲ?
ਇਹ ਗਰਾਊਂਡ ਰਿਐਲਿਟੀ ਜਿਵੇਂ ਤੁਸੀਂ ਕਿਹਾ, ਉਹ ਇਹੀ ਆ, ਪਿੰਡਾਂ ਦੇ ਪਿੰਡ ਖਾਲੀ ਹੋ ਗਏ ਨੇ, ਪਰ ਜਿਹੜੇ ਉਹ ਜਾ ਰਹੇ ਨੇ ਉਹ ਕਿਤੇ ਖੁਸ਼ ਹੋ ਕੇ ਥੋੜ੍ਹੀ ਜਾ ਰਹੇ ਨੇ, ਉਹ ਮਜਬੂਰੀ ਬਸ ਜਾ ਰਹੇ ਨੇ। ਉਹਨਾਂ ਕੋਲੇ ਇਹ ਤੋਂ ਬਾਹਰ ਜਾਣ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ। ਜਿਹੜਾ ਆਪਾਂ ਕਹਿ ਰਹੇ ਹਾਂ ਕਿ ਹੱਲ ਕੀ ਕੀਤਾ ਜਾਵੇ, ਭਾਵੇਂ ਵੱਡੇ ਪੱਧਰ 'ਤੇ ਸਰਕਾਰਾਂ ਦੀ ਗੱਲ ਆ, ਪਰ ਜੇ ਪਿੰਡ ਦੇ ਲੋਕ ਜਿਹੜੀ ਇਹ ਗ੍ਰਾਮ ਪੰਚਾਇਤ ਕੋਲੇ ਜਿੰਨੀਆਂ ਪਾਵਰਾਂ ਨੇ ਇਸ ਐਕਟ ਥੱਲੇ, ਉਹ ਪਿੰਡ ਦੇ ਜਿਹੜੇ ਵੋਟਰ ਨੇ, ਜਿਹੜੀ ਮੈਂ ਸ਼ੁਰੂ 'ਚ ਗ੍ਰਾਮ ਸਭਾ ਦੀ ਵੀ ਗੱਲ ਕੀਤੀ ਹੈ, ਦੁਬਾਰਾ ਕਰਦਾ ਕਿ ਉਹ ਇਸ ਗ੍ਰਾਮ ਪੰਚਾਇਤ ਐਕਟ ਦੀਆਂ ਜਿਹੜੀਆਂ ਪਾਵਰਾਂ ਨੇ ਇਹਨਾਂ ਦੀ ਸਹੀ ਵਰਤੋਂ ਕਰਨ ਅਤੇ ਇਕਜੁੱਟ ਹੋਣ, ਤਾਂ ਕੀ ਮਜਾਲ ਆ ਕਿ ਕੋਈ ਨਸ਼ਾ ਵੇਚਣ ਵਾਲਾ ਉਸ ਪਿੰਡ 'ਚ ਐਂਟਰ ਕਰ ਸਕੇ।
ਸਰ, ਹਾਲਾਂਕਿ ਤੁਸੀਂ ਨਸ਼ੇ ਦੀ ਗੱਲ ਚਲੋ ਕਰ ਲਈ ਹੈ, ਆਪਾਂ ਇੱਕ ਗੱਲ ਕਰਾਂਗੇ, ਜਦੋਂ ਪੰਚਾਇਤਾਂ 'ਚ ਧੜੇ ਬਣਦੇ ਆ ਆਪਸ 'ਚ, ਕਈਆਂ ਦੇ ਪੁੱਤ ਬੇਕਾਰ ਬੇਕਾਰ ਕਰ ਦਿੱਤੇ ਜਾਂਦੇ ਆ, ਕਈਆਂ ਦੇ ਧੜੇਬਾਜ਼ੀਆਂ ਦੇ ਵਿੱਚ ਪੁੱਤ ਮਾਰ ਦਿੱਤੇ ਜਾਂਦੇ ਹਨ, ਫਿਰ ਵੀ ਉਹ ਪੁਲਿਸ ਕੋਲ ਜਦੋਂ ਜਾਂਦੇ, ਪੁਲਿਸ ਵਾਲੇ ਵੀ ਅੱਗੇ ਕੋਈ ਕਾਰਵਾਈ ਨਹੀਂ ਕਰਦੇ ਕਿ ਉਹ ਪੰਚਾਇਤੀ ਮਾਮਲਾ ਤੇ ਆਪਾਂ ਦਖਲ ਨਹੀਂ ਦੇਣਾ। ਲੋਕਾਂ ਨੂੰ ਅਸਲ 'ਚ ਪਾਵਰ ਨਹੀਂ ਪਤਾ ਹੈ ਕਿ ਆਪਣੀ, ਕਿ ਜੇ ਆਪਾਂ ਕਿਸੇ ਹੋਰ ਥਾਣੇ ਪ੍ਰਭਾਰੀ ਕੋਲ ਜਾਈਏ ਜਾਂ ਸਰਕਾਰਾਂ ਕੋਲ ਜਾਈਏ, ਆਪਣੇ ਹੱਕ ਦੀ ਕੋਈ ਚੀਜ਼ ਮੰਗੀਏ, ਪੰਚਾਇਤ ਜਦੋਂ ਉਹਨਾਂ ਨੂੰ ਨਹੀਂ ਦਿੰਦੀ, ਉਹ ਕਿਹਦੇ ਵੱਲ ਜਾਣ ਫਿਰ?
ਇਹ ਜਿਹੜਾ ਤੁਸੀਂ ਕਹਿ ਰਹੇ ਹੋ ਨਾ, ਉਹੀ ਜਾਗਰੂਕ ਕਰਨ ਵਾਲੀ ਗੱਲ ਆ ਕਿ ਜਿਹੜੇ ਪਿੰਡ ਦੇ ਵਾਸੀ ਨੇ, ਜਿਹੜੇ ਪਿੰਡ ਦੇ ਵੋਟਰ ਨੇ, ਉਹਨਾਂ ਕੋਲੇ ਕਿੰਨੀਆਂ ਪਾਵਰਾਂ ਨੇ, ਕਿੰਨੇ ਅਖਤਿਆਰ ਨੇ, ਉਹਨਾਂ ਬਾਰੇ ਹੁਣ ਤੱਕ ਵੀ ਉਹਨਾਂ ਨੂੰ ਜਾਣਕਾਰੀ ਨਹੀਂ ਜਿਹੜੀ ਹੋਣੀ ਚਾਹੀਦੀ ਸੀ। ਇੱਥੇ ਮੈਂ ਤੁਹਾਨੂੰ ਮਨੀ ਜੀ ਦੱਸਣਾ ਚਾਹੁੰਦਾ ਕਿ ਜਿਹੜਾ ਗ੍ਰਾਮ ਸਭਾ ਦਾ ਆਮ ਇਜਲਾਸ 'ਚ ਪਾਸ ਕੀਤਾ ਹੋਇਆ ਮਤਾ, ਉਹਨੂੰ ਅਮੈਂਡ ਕਰਨ ਦਾ, ਉਹਦੇ ਉੱਤੇ ਅਮਲ ਨਾ ਕਰਨ ਦਾ ਕਿਸੇ ਕੋਲੇ ਪਾਵਰ ਨਹੀਂ। ਉਹਦੀ ਜਿਹੜੀ ਕਾਨੂੰਨੀ ਮਹੱਤਤਾ ਹੈਗੀ ਆ ਗ੍ਰਾਮ ਸਭਾ ਦੇ ਜਿਹੜਾ ਮਤਾ ਪਾਸ ਕੀਤਾ, ਉਹ ਇੰਨੀ ਹੈਗੀ ਆ ਕਿ ਜਦੋਂ ਇੱਕ ਵਾਰੀ ਕੋਈ ਗ੍ਰਾਮ ਸਭਾ ਦਾ ਮਤਾ ਗ੍ਰਾਮ ਪੰਚਾਇਤ ਪਾਊਗੀ, ਤਾਂ ਜਿਹੜਾ ਤੁਸੀਂ ਇਹ ਪੁਲਿਸ ਵਾਲਿਆਂ ਦੀ ਗੱਲ ਕਰਦੇ ਹੋ ਜਾਂ ਹੋਰ ਅਧਿਕਾਰੀਆਂ ਦੀ ਗੱਲ ਕਰਦੇ ਹੋ, ਉਹ ਜੁਰਅਤ ਨਹੀਂ ਕਰਨਗੇ ਉਸ ਪਿੰਡ ਦੇ ਵਿੱਚ ਕੁਛ ਨਜਾਇਜ਼ ਕਰਨ ਦੀ।
ਸਰ, ਪਿੰਡਾਂ ਨੂੰ ਹੋਰ ਮਾਡਰਨ ਅਤੇ ਕਲਚਰ ਨਾਲ ਜੁੜੇ ਨਾਲ ਚੀਜ਼ਾਂ ਕਰਨ ਵਾਸਤੇ ਪੰਚਾਇਤਾਂ ਨੂੰ ਹੋਰ ਕਿਹੜੀ ਗੱਲ ਦਾ ਜ਼ੋਰ ਦੇਣਾ ਚਾਹੀਦਾ ਤਾਂ ਕਿ ਪਿੰਡ ਦੇ ਹੋਰ ਵਿੱਚ ਸੁਧਾਰ ਕੀਤਾ ਜਾਵੇ?
ਉਹਦੇ ਲਈ ਫਿਰ ਦੁਬਾਰਾ ਗੱਲ ਗ੍ਰਾਮ ਸਭਾ 'ਤੇ ਆਉਂਦੀ ਆ। ਜਦੋਂ ਗ੍ਰਾਮ ਸਭਾ ਦਾ ਜਿਹੜਾ ਇਹ ਮਤਲਬ ਹਾੜੀ ਸਾਉਣੀ ਦਾ ਆਮ ਇਜਲਾਸ ਹੋਣਾ, ਜੇ ਇਨ ਰੀਅਲਟੀ ਹੋਵੇ ਤਾਂ ਜੋ ਵੀ ਸਮੱਸਿਆਵਾਂ ਪੇਸ਼ ਨੇ ਉਸ ਗ੍ਰਾਮ ਪੰਚਾਇਤ ਦੇ ਵਾਸੀਆਂ ਨੂੰ ਉੱਥੇ ਉਹ ਸਾਰੇ ਡਿਸਕਸ ਕਰਨਗੇ, ਉਹਦੇ ਬਾਰੇ ਉਹ ਫੈਸਲੇ ਲੈਣਗੇ ਅਤੇ ਜਦੋਂ ਸਾਰੇ ਸੁਹਿਰਦ ਹੋਣਗੇ ਸਮਾਜ ਭਲਾਈ ਲਈ, ਪਿੰਡ ਦੀ ਭਲਾਈ ਲਈ, ਤਾਂ ਉਹਦੇ ਉੱਤੇ ਉਹ ਐਕਟ ਅਪੋਨ ਵੀ ਕਰਨਗੇ। ਮੈਂ ਤਾਂ ਅਕਸਰ ਕਹਿਣਾ ਕਿ ਜਿਹੜਾ ਸਭ ਤੋਂ ਵੱਡਾ ਧਰਮ ਆ ਉਹ ਸਮਾਜ ਭਲਾਈ ਆ।
ਇਹ ਜਿਹੜਾ ਸਮਾਜ ਭਲਾਈ ਦਾ ਮੌਕਾ ਇਹ ਜਿਹੜਾ ਗ੍ਰਾਮ ਪੰਚਾਇਤ ਐਕਟ 1994 ਉਹ ਪ੍ਰੋਵਾਈਡ ਕਰਦਾ ਹੈਗਾ, ਉਹਦਾ ਸਾਰਿਆਂ ਨੂੰ ਸਹੀ ਢੰਗ ਨਾਲ ਫਾਇਦਾ ਲੈਣਾ ਚਾਹੀਦਾ ਤੇ ਉਹਦੇ ਉੱਤੇ ਜਿਹੜਾ ਹੈ ਐਕਟ ਅਪੋਨ ਕਰਨਾ ਚਾਹੀਦਾ।
ਸਰ, ਆਖਰ ਵਿੱਚ ਇਹੀ ਪੁੱਛਣਾ ਚਾਹੁੰਦਾ, ਤੁਸੀਂ ਐਡਵੋਕੇਟ ਦੇ ਤੌਰ 'ਤੇ ਲੋਕਾਂ ਨੂੰ ਕੀ ਜਾਗਰੂਕਤਾ ਦੇਣਾ ਚਾਹੁੰਦੇ ਹੋ ਕਿ ਆਪਣੀ ਜਿਹੜੀ ਪਾਵਰ ਹੈ, ਆਪਣੀ ਵੋਟਾਂ ਦੀ ਪਾਵਰ ਹੈ, ਪੰਚਾਇਤ ਗ੍ਰਾਮ ਦੀ, ਪੰਚਾਇਤ ਸਭਾ ਦੀ, ਉਹ ਸੋਚ ਸਮਝ ਕੇ ਪਾਉਣ, ਆਪਣੇ ਰੂਲ, ਆਪਣਾ ਉਹਨਾਂ ਨੂੰ ਪਾਵਰ ਪਤਾ ਹੋਣ, ਆਪਣੇ ਰੂਲਸ ਪਤਾ ਹੋਣ, ਤਾਂ ਕਿ ਉਹ ਪਿੰਡ ਦੇ ਵਿਕਾਸ ਦੇ ਲਈ ਪੰਚਾਇਤ ਦੇ ਉੱਤੇ ਜ਼ੋਰ ਪਾ ਸਕਣ ਕਿ ਇਹ ਸਾਡਾ ਕੰਮ ਕੀਤਾ ਜਾਵੇ।
ਜਿਹੜੇ ਪਿੰਡ ਦੇ ਵਿੱਚ ਮੈਂ ਜਿਵੇਂ ਸ਼ੁਰੂ 'ਚ ਕਿਹਾ ਬਜ਼ੁਰਗ ਨੇ, ਇਸੇ ਤਰ੍ਹਾਂ ਹੀ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ ਤੇ ਜਿਹੜੀਆਂ ਘਰਾਂ ਦੇ ਵਿੱਚ ਕੰਮ ਕਰਨ ਵਾਲੀਆਂ ਸੁਹਾਣੀਆਂ ਨੇ, ਔਰਤਾਂ ਨੇ, ਉਹਨਾਂ ਨੂੰ ਪਿੰਡ ਦੀਆਂ ਸਾਰੀਆਂ ਸਮੱਸਿਆਵਾਂ ਦਾ ਪਤਾ। ਉਹ ਪਹਿਲੀ ਕੋਸ਼ਿਸ਼ ਇਹੀ ਕਰਨ ਕਿ ਇੱਕ ਏਜੰਡਾ ਟਾਈਪ ਬਣਾਉਣ ਕਿ ਆਹ ਸਾਡੇ ਪਿੰਡ ਦੀਆਂ ਆਹ ਲੋੜਾਂ ਨੇ, ਇਹਨਾਂ ਦਾ ਹੱਲ ਕਰਨਾ ਜ਼ਰੂਰੀ ਆ। ਜਿਹੜਾ ਇਹਨਾਂ ਦੇ ਹੱਲ ਕਰਨ ਲਈ ਕੋਸ਼ਿਸ਼ ਕਰੂਗਾ, ਅਸੀਂ ਉਹਨੂੰ ਚੁਣਾਂਗੇ। ਜਦੋਂ ਪਿੰਡ ਦੇ ਵਿੱਚ ਅਜਿਹੀ ਕੋਈ ਗੱਲ ਸ਼ੁਰੂ ਹੋਊ ਤੇ ਗਿਣਤੀ ਵਧੂਗੀ ਤਾਂ ਆਪਣੇ ਆਪ ਸਰਬਸੰਮਤੀ ਵੱਲ ਤੁਰਨਗੇ। ਪਹਿਲੀ ਗੱਲ।
ਥੋੜ੍ਹਾ ਜਿਹਾ ਮੈਂ ਟੋਕਣਾ ਚਾਹੁੰਦਾ, ਇੱਥੇ ਮੈਂ ਪੁੱਛਣਾ ਚਾਹੁੰਦਾ, ਜੋ ਪੰਚਾਇਤ 'ਚ ਸਭਾ ਦੇ ਇਲੈਕਸ਼ਨ ਹੋ ਜਾਂਦੇ ਹੈ, ਉਸ ਤੋਂ ਬਾਅਦ ਲੋਕਾਂ ਦੇ ਕੰਮ ਨਹੀਂ ਹੁੰਦੇ, ਇਹੋ ਜਿਹੀ ਕੋਈ ਅਮੈਂਡਮੈਂਟ ਜਾਂ ਇਹੋ ਜਿਹਾ ਕੋਈ ਪ੍ਰਾਵਧਾਨ ਹੈਗਾ ਕਿ ਲੋਕੀ ਉਹਨੂੰ ਦੁਬਾਰਾ ਚੁਣ ਸਕਣ?
ਨਹੀਂ, ਦੁਬਾਰਾ ਰੀ ਇਲੈਕਸ਼ਨ ਦਾ ਲੋਕਾਂ ਕੋਲੇ ਕੋਈ ਪਾਵਰ ਨਹੀਂ। ਪਹਿਲਾਂ ਸੀ, ਉਹ ਹਟਾ ਦਿੱਤੀ ਗਈ, ਪਰ ਜਿਹੜੀ ਪੰਚਾਇਤ, ਜਿਹੜਾ ਸਰਪੰਚ, ਜਿਹੜਾ ਪੰਚ ਇਸ ਐਕਟ ਦੀ ਉਲੰਘਣਾ ਕਰਦਾ, ਇਹਦੇ ਵਿੱਚ ਪੂਰਾ ਪ੍ਰੋਸੀਜਰ ਹੈਗਾ ਉਹਨਾਂ ਨੂੰ ਸਸਪੈਂਡ ਕਰਨ ਦਾ ਤੇ ਉਹਨਾਂ ਨੂੰ ਰਿਮੂਵ ਕਰਨ ਦਾ। ਉਹ ਜਿਹੜੀ ਮੰਨ ਲਓ ਜਿਹੜੇ ਵਾਰਡ ਦੇ ਵਿੱਚੋਂ ਜੇ ਪੰਚ ਦੀ ਸੀਟ ਖਾਲੀ ਹੁੰਦੀ ਆ, ਸਰਪੰਚ ਦੀ ਸੀਟ ਖਾਲੀ ਹੁੰਦੀ ਆ, ਤਾਂ ਉਹਦੇ ਵਿੱਚ ਜਿਵੇਂ ਐਮਐਲਏ ਦੀ ਬਾਈ ਇਲੈਕਸ਼ਨ ਹੁੰਦੀ ਆ, ਇਸੇ ਤਰ੍ਹਾਂ ਹੀ ਬਾਈ ਇਲੈਕਸ਼ਨ ਦਾ ਪ੍ਰੋਵੀਜ਼ਨ ਹੈਗਾ ਜੀ।
ਇਸ ਬਾਰੇ ਲੋਕਾਂ ਨੂੰ ਬਹੁਤ ਘੱਟ ਜਾਣਕਾਰੀ ਹੈ ਕਿ ਬਾਈ ਇਲੈਕਸ਼ਨ ਕੀਤਾ ਜਾ ਸਕਦਾ ਹੈ। ਬਹੁਤ ਘੱਟ ਪਿੰਡ ਹੈ ਜਿਹੜੇ ਬਾਈ ਇਲੈਕਸ਼ਨ ਕਰਾਉਂਦੇ ਹੈ। ਹਾਲਾਂਕਿ ਬਾਈ ਇਲੈਕਸ਼ਨ ਬਹੁਤ ਘੱਟ ਮੈਂ ਦੇਖਿਆ ਹੁੰਦੇ ਨਹੀਂ ਹੈ, ਬਟ ਫਿਰ ਵੀ ਲੋਕੀ ਬਹੁਤ ਦੁਖੀ ਹੈ ਕਿ ਆਪਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਬਾਈ ਇਲੈਕਸ਼ਨ ਕੀ ਚੀਜ਼ ਹੈ।
ਇਹ ਨਹੀਂ, ਤੁਸੀਂ ਜਿਹੜਾ ਬਾਈ ਇਲੈਕਸ਼ਨ ਕਹਿ ਰਹੇ ਹੋ ਨਾ, ਮੈਂ ਉਹ ਬਾਈ ਇਲੈਕਸ਼ਨ ਕਹਿ ਰਿਹਾ ਜਿੱਥੇ ਪੰਚ, ਚੁਣੇ ਹੋਏ ਪੰਚ ਨੂੰ ਜਾਂ ਸਰਪੰਚ ਨੂੰ ਰਿਮੂਵ ਕੀਤਾ ਜਾਂਦਾ ਤੇ ਉਹ ਜਿਹੜਾ ਉਹਦਾ ਡਿਪਾਰਟਮੈਂਟ ਦੇ ਵਿੱਚ ਇਸ ਐਕਟ ਦੇ ਵਿੱਚ ਸਾਰਾ ਪ੍ਰੋਸੀਜਰ ਹੈਗਾ ਤੇ ਉਹ ਲਾਗੂ ਵੀ ਹੁੰਦਾ ਤੇ ਇਸ ਮਤਲਬ ਇਸ ਉਹ ਜਿਹੜੇ ਗਲਤ ਕੰਮ ਕਰਦੇ ਆ ਉਹ ਰਿਮੂਵ ਵੀ ਕੀਤੇ ਜਾਂਦੇ ਆ, ਸਸਪੈਂਡ ਵੀ ਕੀਤੇ ਜਾਂਦੇ ਆ।
ਉਹਦਾ ਕੀ ਪ੍ਰੋਸੀਜਰ?
ਉਹਦਾ ਆਪਣਾ ਪ੍ਰੋਪਰ ਪ੍ਰੋਸੀਜਰ ਪ੍ਰੋਵਾਈਡਡ ਹੈਗਾ ਜੀ ਇਸ ਐਕਟ ਦੇ ਵਿੱਚ।
ਠੀਕ ਹੈ ਸਰ, thank you. ਇਹ ਸੀਗੇ ਸਾਡੇ ਨਾਲ Advocate Parminder Gill ਜੀ। ਦੇਖਦੇ ਰਹੋ ਸਾਡਾ ਚੈਨਲ 7। Thank you sir.